ਨਾ ਭਾਈ ਬਿੱਲੂ ਬਿੱਲੂ ਜੀ ਕੀ ਹੋਇਆ ਹੈ ਇਹ ਭਾਈ ਇਹ ਹੀ ਆਪਣੇ ਈ ਰਿਸ਼ਕਾ ਦਾ ਇੱਕ ਛੋੜਾ ਜਿਹਾ ਸਟੈਂਡ ਬਣਾਇਆ ਤਾਂ ਕਿ ਬੰਦੇ 10 ਮਿੰਟ ਆਰਾਮ ਕਰ ਲੈਣ ਇੱਥੇ ਆਣ ਕੇ ਬੈਠ ਸਕਣ ਇਹਨੂੰ ਕੋਈ ਇਹ ਆਪਣੀ ਪ੍ਰਾਪਰਟੀ ਨਹੀਂ ਬਣਾਈ ਕੋਈ ਤਾਵਾ ਨਹੀਂ ਲਾਇਆ ਕੋਈ ਲੋਕ ਨਹੀਂ ਲਾਇਆ ਇਹ ਹੀ ਓਪਨ ਰੱਖਿਆ ਜ਼ਰੂਰੀ ਨਹੀਂ ਕਿ ਈ ਰਿਸ਼ਕਾ ਵਾਲੇ ਬੈਠ ਸਕਦਾ ਜਿਹੜਾ ਮਰਜ਼ੀ ਆਉਂਦਾ ਜਾਂਦਾ ਰਾਹ ਜਾਂਦਾ ਮਸਾਫਰ ਜਿਹੜਾ ਬੈਠ ਸਕਦਾ ਘੜੀ 10 ਮਿੰਟ ਆਰਾਮ ਕਰ ਸਕਦਾ ਸਾਡੇ ਨਾਲ ਕਮੇਟੀਆ ਦੇ ਨਾਲ ਕਿ ਧੱਕਾ ਕੀਤਾ ਰੋਡ ਤੇ ਅਨਾਂ ਸਮਾਨ ਲੱਗਾ ਦਾ ਉਹਨੂੰ ਇਹਨਾਂ ਨੇ ਕੁਝ ਨਹੀਂ ਕਿਹਾ ਸਾਡੀ ਬੈਕਗ੍ਰਾਉਂਡ ਲੱਗੀ ਦੀ ਆ ਬੈਕਗ੍ਰਾਉਂਡ ਦੇ ਆਣ ਕੇ ਸਾਡੇ ਨਾਲ ਧੱਕਾ ਕੀਤਾ ਇਹਨਾਂ ਨੇ ਸਾਡੇ ਹਿੰਦੂ ਧਰਮ ਦੀਆਂ ਇਹਨਾਂ ਨੇ ਦੇਖੋ ਕਿੰਨੀ ਬੇਅਦਵੀ ਕੀਤੀ ਹੈ ਸ਼ਿਵ ਪ੍ਰਵਾਦ ਦੀਆਂ ਫੋਟੋਆਂ ਹੀ ਜਿਹੜੀਆਂ ਇਹਨਾਂ ਨੇ ਪੈਦਾਂ ਦੇ ਵਿਚ ਛੁੱਟੀਆਂ ਦੇ ਪੈਰ ਉੱਤੇ ਲੈ ਕੇ ਚੜੇ ਨੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਭਾਈ ਬਸ ਅਹੀ ਅਹੀ ਪ੍ਰਸ਼ਾਸਨ ਲੱਗਿਆ ਹੋਇਆ ਮੰਗ ਕਰਦੇ ਆ ਕਿ ਸਾਡੀ ਮਦਦ ਕੀਤੀ ਜਾਏ ਵੱਧ ਤੋਂ ਵੱਧ ਸਾਡੀ ਮਦਦ ਕਰਨ ਤੇ ਸਾਨੂੰ ਇਨਸਾਫ ਦਿਓ ਇਹ ਜਗਾ ਕਿੱਦੀ ਹੈ ਇਹ ਜਗਾ ਗਵਰਨਮੈਂਟ ਹੀ ਹੈ ਜੀ ਜਗਾ ਕੋਈ ਕੰਡਲ ਦੀ ਕੀ ਹੋਇਆ ਵੈਸੇ ਜੀ ਮੈਂ ਆਟੋ ਲਿਆ ਗਿਆ ਤੂੰ ਜਾ ਰਿਹਾ ਸੀ ਤੇ ਉਹ ਕਮੇਟੀ ਆਲੇ ਆ ਰਹੇ ਸੀ ਇੱਥੇ ਉਹਨਾਂ ਨੂੰ ਆਪਾਂ ਕਿਹਾ ਵੀ ਕਿ ਛੱਡ ਕੈਂਪ ਤੋਂ ਬੈਕ ਚਾਰ ਦੇ ਆ راہ ਵਿੱਚ ਨਹੀਂ ਆ ਗਈ ਉਹਨੂੰ ਰਹਿਣ ਦੋ ਤੇ ਮੈਂ ਆਪਣੇ ਬੰਦਿਆਂ ਨੂੰ ਪੁੱਛਿਆ ਕਿ ਕੀ ਗੱਲ ਚਲ ਰੋਕੋ ਉਹ ਕਹਿੰਦੇ ਕਿ ਆਰਡਰ ਆਇਆ ਉਹਨਾਂ ਨੂੰ ਮੈਂ ਮੈਂ ਉਹ ਉਸਦੀ ਨਾ ਬਤਾ ਕੇ ਲਾਈ ਦੀਆਂ ਮੈਂ ਤੇ ਨਾ ਹਾਂ ਜੇ ਇਹਦੇ ਪਿੱਛੇ ਆ ਦੇਖੀ ਉਹਨਾਂ ਬਠੇਰਾ ਰੁਕਿਆ ਨਹੀਂ ਰੁਕੇ ਉਹ ਸਦਾ ਨੇ ਕੈਂਚੀ ਫੇਰਦੀ ਆਪਾਂ ਨੂੰ ਕਿਹਾ ਕਿ ਇਹ ਸੈਰੀ ਭਾਈ ਨੇ ਇੱਥੇ ਪਾ ਕੇ ਦੇਵਾ ਕਰ ਦਿੱਤਾ ਸੈਰੀ ਆਪਾਂ ਐਮਐਲਏ ਸਾਹਿਬ ਉਹਨਾਂ ਨੇ ਕਿਹਾ ਕਿ ਮੇਰਾ ਗਾਂਧੀ ਨਾਲ ਕੈਂਪ ਮੇਰਾ ਪਰਿਵਾਰ ਆ ਉਹਨਾਂ ਨੇ ਵਾਸਤੇ ਇਹ ਸਟੈਂਡ ਬਣਾਇਆ ਕਿ ਬਾੜੀਸ ਦੇ ਵਿੱਚ ਕਿੰਨੂੰ ਕੋਈ ਸਵਾਰੀ ਆਂਦੀ ਆ ਉੱਥੇ ਰੁਕ ਸਕਦੀ ਆ ਕਿ ਵਾਟ ਉੱਥੇ ਨਾ ਹੋਵੇ ਕੋਈ ਤੇ ਸਾਰੀ ਭਾਈ ਦੇ ਦੇਮਾ ਕਟਣ ਦੇ ਵਿੱਚ ਆਪਾਂ ਸਾਰਾ ਤੇ ਇੱਥੇ ਜਗਾਰਮੈਂਟ ਨੇ ਤੇ ਉਹ ਢੇਕਰੀ ਪਾ ਧੱਕਾ ਕਿਉਂ ਹੋ ਰਿਹਾ ਹੈ ਸਹੀ ਕ੍ਰਿਪਾ ਨੇ ਪੰਪ 500 ਪਈ ਇਕੱਠਾ ਕਰਕੇ ਇੱਥੇ 35 40 ਹਜ਼ਾਰ ਰੁਪਏ ਲਾਇਆ ਜਿਹੜਾ ਆਹ ਤਾਮੀ ਤੋਂ ਉਹ ਜਿਹੜੇ ਇਹ ਵੀ ਉਹਨਾਂ ਨੇ ਕੀਤਾ ਕਮੇਟੀ ਘਾਵਾਂ ਨੇ ਬੇਦਵੀ ਕੀਤੀ ਹੈ ਇਹ ਵੀ ਕੀਤੀ ਆ ਸਾਡਾ ਸੰਕਰ ਘੁਮਾਰ ਸਾਰੇ ਜਿਸਤੀ ਦਾ ਮਾਲਕ ਹੈ ਤੇ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ ਯਾਰ ਉਹ ਤੇ ਮਾਲੂ ਸਿੱਖਾਂ ਨੇ ਬਾਪੇ ਨਾਨਕ ਦੀ ਵੋਟ ਹੁੰਦੀ ਹੈ ਸਿੱਖਾਂ ਨੇ ਵਾਟ ਟੱਕ ਕਰ ਦੇਣੀ ਇੱਥੇ ਮੇਰੇ ਨਾਮ ਅਮਨਜੀਤ ਸਿੰਘ ਜੀ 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 ਕੀ ਹੋਇਆ ਕਿ ਕਿਉਂ ਇਹ ਧਾਰਮਿਕ ਜਿਹੜੀਆਂ ਫੋਟੋਆਂ ਨੇ ਉਹਨਾਂ ਦੀ ਬੇਅਦਬੀ ਕੀਤੀ ਨਹੀਂ ਬੇਅਦਬੀਤ ਨਹੀਂ ਕੀਤੀ ਸਾਰਾ ਅੱਗੇ ਕਈ ਕਾਫੀ ਹਰ ਉਹਨਾਂ ਨੂੰ ਆਖਿਆ ਹੋਈ ਕਿ ਆਪਣਾ ਜਿਹੜਾ ਸਟੈਂਡ ਤੇ ਮੰਦਿਰ ਸ਼ਨੀ ਮੰਦਿਰ ਲੋਕ ਹੈ ਇਹਨਾਂ ਪਛਾਣ ਹਟਾਇਆ ਨਹੀਂ ਮਜਾਜ ਕਬੜੀ ਹਟਾਉਣਾ ਬਿਲਕੁਲ ਠੀਕ ਹੈ ਲੈ ਹਟਾਉਣੀ ਚਾਹੀਦੀ ਆ ਪਰ ਉਹ ਤੇ ਧਾਰਮਿਕ ਕਿਰਦੇ ਝੰਡੇ ਧਾਰਮਿਕ ਫੋਟੋਆ ਉਹ ਪੈਰਾਂ ਚ ਰੋਲ ਕੇ ਆਜੋ ਤੁਸੀਂ ਕਿੰਨਾ ਕਜਾਇਜ਼ ਉਹ ਨਹੀਂ ਮੁੰਡਿਆ ਦੇ ਹਲ ਕੀਤਾ ਉਹਨਾਂ ਇਹ ਵੀ ਅੱਗੇ ਪਿੱਛੇ ਸਾਰਿਆਂ ਨੂੰ ਸਮਝਾਉਂਦੇ ਆ ਕਿ ਚਲੋ ਜੋ ਵੀ ਕਰਦਾ ਵਾ ਹੌਸਲੇ ਨਾਲ ਕੰਮ ਕਰਨਾ ਵਾ ਮਤਲਬ ਗਲਤ ਨਹੀਂ ਕਿਸੇ ਦਾ ਕੰਮ ਕਰਨਾ ਧਰਮ ਵਿੱਚ ਕੋਈ ਨੁਕਸਾਨ ਨਹੀਂ ਕਰਨਾ ਸਾਰੇ ਧਰਮ ਜਿਹੜੇ ਇੱਕੋ ਬਰਾਬਰੀ ਹੈ ਭਾਵੇਂ ਸੇਖਾ ਭਾਵੇਂ ਮੁਸਲਮਾਨ ਭਾਵੇਂ Hindu ਭਾਵੇਂ ਕਿਉਂ ਇਹ ਧਾਰਮਿਕ ਭਾਵਨਾਵਾਂ ਨੂੰ ਠੇਸ ਪਹਾਈਏ ਚਲੋ ਜੇ ਬੁਨਿਆਦ ਕੋ ਗਲਤੀ ਹੋ ਗਈ ਤਾਂ ਕੋਈ ਇਹੋ ਜਿਹਾ ਨਹੀਂ ਕੰਮ ਹੋਊਗਾ ਉਹ ਦੇਹ ਹੋ ਸਕਦਾ ਹੋਰ ਵੀ ਹੋ ਸਕਦਾ ਜੀ ਕੀ ਨਾ ਮਾ ਜੀ ਮੈਂ ਬੀ ਉਸੇ ਕੀ ਕੀਤਾ ਜੀ ਅੱਜ ਇਥੋਂ ਗਾਂਧੀ ਚੌਕ ਤੋਂ ਲੈ ਕੇ ਤੇ ਫਾਟਕ ਤੱਕ ਜਿਹੜੇ ਅੱਗੇ ਲੋਕਾਂ ਨੇ ਵਿਦਾ ਆ ਵਿਦਾ ਇਹ ਜਾਂ ਰੇਡੀਆਂ ਖਿਡਾਰੀਆਂ ਉਹਨਾਂ ਨੂੰ ਕੁਛ ਹੀ ਜੀਦਾ ਇੱਕ ਕੈਂਪ ਦੇ ਵਿੱਚ ਤੁਸੀਂ ਸ਼ੈੱਡ ਢਾ ਕੇ ਆਏ ਹੋ ਉਹਦਾ ਕੀ ਮਸਲਾ ਹੋ ਰੋਡ ਦੇ ਵਿੱਚ ਸੀਗਾ ਵੈਸੇ ਤੇ ਰੋਡ ਤੋਂ ਬਿਲਕੁਲ ਸਾਈਡ ਤੇ ਆ ਉਹ ਦੂਸਰੀ ਜਿਹੜੀ ਉਧਰ ਸਕੂਲ ਵੱਲ ਰੋਡ ਆਉਂਦੀ ਆ ਉਹਦੇ ਬਿਲਕੁਲ ਵਿੱਚ ਤੁਹਾਨੂੰ ਪਤਾ ਕਿ ਉੱਥੇ ਧਾਰਮਿਕ ਫੋਟੋਆਂ ਤੁਸੀਂ ਪੈਰਾਂ ਚ ਰੋਡ ਤੇ ਰਿਸਲ ਦਾ ਵਿਵਾਦ ਖੜਾ ਹੋਦਾ ਔਰ ਆਨ ਰਿਕਾਰਡ ਆ ਸਾਰਾ ਕੁਝ ਕੋ ਸਰਦਾਰ ਜੀ ਜਿਹਦੇ ਦੇਖਿਆ ਹੀ ਕੋਤਮਾ ਨਾ ਉਹ ਮੇਰੇ ਕੋਲ ਆਇਆ ਨਾ ਉਹ ਪ੍ਰਭੂ ਸ਼੍ਰੀ ਰਾਮ ਦੀਆਂ ਫੋਟੋਆਂ ਭਗਵਾਨ ਸ਼ੰਕਰ ਪਰਵਾੜ ਦੀਆਂ ਫੋਟੋਆਂ ਭਗਵਾਨ ਕ੍ਰਿਸ਼ਨ ਦੀਆਂ ਫੋਟੋਆਂ ਮੈਂ ਤੇ ਉਦੋਂ ਉੱਥੇ ਮੈਂ ਥੋੜਾ ਅੱਗੇ ਸਾਂ ਤੁਹਾਡੇ ਨਾਲ ਲਿਆ ਜਾ ਰਿਹਾ ਕਿ ਤੁਸੀਂ ਉੱਥੇ ਮੌਜੂਦ ਸੀ ਔਰ ਬੇਗਵੀ ਹੋਈ ਇਹੋ ਕਹਿੰਦੇ ਕਿ ਜੇ ਅਗਰ ਸਿੱਖ ਕਮਿਊਨਿਟੀ ਦੀਆਂ ਫੋਟੋਆਂ ਆ ਗਈਆਂ ਇਹ ਕਤਲੋ ਘਰੇ ਤੋਂ ਨੂੰ ਸੀ ਕਿ ਅੱਜ ਹੁਣ ਕੀ ਕੀਤਾ ਜਾਇਦਾ ਮੈਂ ਉੱਥੇ ਨਾ ਮੈਂ ਦੂਸਰੀ ਸਾਈਡ ਤੇ ਮੈਂ ਪਾਣੀ ਪੀਣ ਗਿਆ ਸੀ ਉਸ ਟਾਈਮ ਤੇ ਮੈਂ ਉਸ ਟਾਈਮ ਦੇਖੇ ਨਾ ਧਾਰਮਿਕ ਫੋਟੋਜ਼ ਦੀ ਦੇਖੀ ਕਰਨਾ ਚਾਹੀਦਾ ਇਹ ਜਾਇਤ ਨਹੀਂ ਕੋਈ ਸਾਰੇ ਧਰਮ ਜਿਹੜੇ ਨੇ ਉਹ ਇੱਕੋ ਜਿਹੇ ਨੇ ਸਾਰੇ ਧਰਮ ਜਿਹੜੇ ਨੇ ਸਤਿਕਾਰਯੋਗ ਨੇ ਇਹ ਦੇਖਣਾ ਤੁਹਾਡਾ ਫਰਜ਼ ਨਹੀਂ ਜਾਂ ਫੋਟੋਆਂ ਲਵਾਉਣੀਆਂ ਫਰਜ਼ ਨਹੀਂ ਉਹ ਜਿਹੜੇ ਸਾਡੇ ਬੰਦੇ ਦਾਵਾ ਤੋਂ ਧੌਣ ਲੱਗੇ ਸੀ ਉਹਨਾਂ ਨੇ ਦੇਖਣਾ ਜੇ ਪਹਿਲੇ ਫੋਟੋਆਂ ਨੂੰ ਸੰਭਾਲ ਲੈਣਾ ਚਾਹੀਦਾ ਸੀ ਕੀ ਕਰਬੋਈ ਕੀ ਕੀ ਗੱਲ ਲੱਗਣਾ ਉਹ ਤੇ ਹਣਾ ਉਹਨਾਂ ਦੀ ਗਲਤੀ ਹੋ ਗਈ ਨਾ ਫਿਰ ਇਹਨਾਂ ਨੇ ਵੇਖਣਾ ਚਾਹੀਦਾ ਇਹਨਾਂ ਜਿਨ੍ਹਾਂ ਨੇ ਫੋਟੋਆਂ ਜਿਹੜੀਆਂ ਵੇਖੀਆਂ ਨਹੀਂ ਤੁਸੀਂ ਮੋਕੇ ਦੇ ਅਫਸਰ ਹੋ ਤੁਸੀਂ ਕੱਢਿਆ ਹਦਾਇਤਾਂ ਦੇ ਉਹਨਾਂ ਨੇ ਕੀਤਾ ਹੋਇਆ ਤਾਂ ਮੁਲਾਜ਼ਮ ਨੇ ਕਿੰਨਾ ਕੁ ਕਰਨਾ ਨਹੀਂ ਕਿ ਮੋਕੇ ਦੇ ਅਫਸਰ ਮੋਕੇ ਤੇ ਵਿਕਾਸ ਜੀ ਗਏ ਸੀ ਉਹ ਵੀ ਤੇ ਮੀਰ ਜੀ ਵੀ ਗਏ ਸੀ ਉਹ ਵੀ ਸਰਸਤਾਰ ਸੀ ਸਰਸਤਾਰ ਵੀ ਸੀ ਇਹ ਤੇ ਜਿੰਨੇ ਉਹ ਟਾਇਆ ਸੀ ਉਹਨੂੰ ਵੇਖਣਾ ਚਾਹੀਦਾ ਸੀ ਪਹਿਲੋਂ ਕਿੰਨੇ ਟਾਇਆ ਜਿਹੜੇ ਵੀ ਸਾਡੇ ਮੁਲਾਜ਼ਮ ਹੋਣਗੇ ਸੋ ਜਿਹੜਾ ਇਹਨਾਂ ਨੂੰ ਤੁਸੀਂ ਸਾਰੇ ਅਫਸਰ ਉੱਥੇ ਸੀ ਮੈਂ ਉਸ ਟਾਈਮ ਥੋੜਾ ਜਿਹਾ ਅੱਗੇ ਸੀ ਕਿ ਜਾਇਜ਼ਾ ਕਿ ਨਹੀਂ ਚਾਹੀਦਾ ਹੈ ਤੇ ਨਜਾਇਜ਼ ਹੀ ਫੇਰ ਆ ਉਹ ਜੋ ਫੋਟੋਆਂ ਨੇ ਤੁਸੀਂ ਦੇਖਣੀਆਂ ਚਾਹੀਦੀਆਂ ਫੋਟੋਆਂ ਨਹੀਂ ਸੀ ਇਸ ਤਰ੍ਹਾਂ ਹੋਣਾ ਚਾਹੀਦਾ ਤੇ ਜੇ ਆਪਾਂ ਫੋਟੋਆਂ ਦੇ ਇਸੇ ਕਰਕੇ ਲਵਣੇ